ਇੱਕ ਸੌ ਇੱਕ ਪਰਸੈਂਟ ਗਰੰਟੀ ਵਾਲੀ ਗੱਲ ਹੈ ਜੀ। ਤੁਹਾਨੂੰ ਸਾਰਿਆਂ ਨੂੰ ਅੱਜ ਜਿਹੜੀ ਆਪਾਂ ਵੀਡੀਓ 'ਚ ਕੋਠੀ ਲੈ ਕੇ ਪਹੁੰਚੇ ਹਾਂ ਜੀ, ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਰੇਟ ਜਿਹੜਾ ਆਪਾਂ ਲੈ ਕੇ ਪਹੁੰਚੇ ਹਾਂ ਕੋਠੀ ਦਾ, ਅਜਿਹਾ ਰੇਟ ਹੋਰ ਪਾਸੇ ਨਹੀਂ ਮਿਲਣਾ। ਛੇ ਕੁ ਮਹੀਨੇ ਮਸਾਂ ਹੋਏ ਨੇ ਕੋਠੀ ਬਣੀ ਨੂੰ, ਜਮਾਂ ਨਵੀਂ ਕੋਠੀ ਹੈ ਤੇ ਇਹਨਾਂ ਨੇ ਵੇਚਣੀ ਹੈ ਜੀ। ਕਾਹ ਤੋਂ ਵੇਚਣੀ ਹੈ, ਕਿੱਥੇ ਕੋਠੀ ਹੈ ਜੀ ਤੇ ਕਿਵੇਂ ਦੀ ਕੋਠੀ ਹੈ ਅੰਦਰੋਂ, ਸਾਰੀ ਆਪਾਂ ਗੱਲਬਾਤ ਕਰਦੇ ਚੱਲਦੇ ਹਾਂ। ਬਹੁਤ ਸੋਹਣੀ ਕੋਠੀ ਹੈ ਜੀ, ਸਾਰੀ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਹਾਲੇ ਤੱਕ ਲਾਈਕ ਨਹੀਂ ਕੀਤੀ ਵੀਡੀਓ, ਲਾਈਕ ਕਰ ਦਿਓ ਜੀ। ਰੇਟ ਸਿਰਫ ਨੌ ਲੱਖ ਰੁਪਇਆ ਇਸ ਕੋਠੀ ਦਾ ਰੱਖਿਆ ਹੋਇਆ ਜੀ। ਤੁਹਾਨੂੰ ਯਕੀਨ ਨਹੀਂ ਆਇਆ ਤਾਂ ਇਹ ਗੱਲ ਸੱਚੀ ਹੈ ਜੀ, ਨੌ ਲੱਖ ਦੇ ਵਿੱਚ ਇਹਨਾਂ ਨੇ ਆਪਦੀ ਕੋਠੀ ਵੇਚਣੀ ਹੈ ਜੀ। ਗੱਲਬਾਤ ਇਹ ਹੈ ਜੀ, ਇਹਨਾਂ ਨੇ ਛੇ ਕੁ ਮਹੀਨੇ ਪਹਿਲਾਂ ਪਾਈ ਸੀਗੀ, ਰਿਹਾਇਸ਼ੀ ਕੋਠੀ ਹੈ ਜੀ, ਇਹਨਾਂ ਨੇ ਰਿਹਾਇਸ਼ ਵੀ ਕੀਤੀ ਹੋਈ ਹੈ। ਤੇ ਜਿਹੜੇ ਮਾਲਕ ਨੇ, ਇਹਨਾਂ ਦਾ ਜਿਹੜਾ ਜਵਾਕ ਹੈ ਜੀ, ਇਹਨਾਂ ਦਾ ਮੁੰਡਾ ਹੈ, ਉਹਨੇ ਜਾਣਾ ਜੀ ਬਾਹਰ। ਸਾਰਾ ਕੁਝ ਹੋ ਗਿਆ ਜੀ, ਇਕੱਲੀ ਪੈਸਿਆਂ ਦੀ ਕਮੀ ਹੈ, ਤਾਂ ਕਰਕੇ ਇਹਨਾਂ ਨੇ ਆਪਦਾ ਘਰ ਵੇਚਣਾ ਤੇ ਵੇਚ ਕੇ ਮੁੰਡੇ ਨੂੰ ਬਾਹਰ ਭੇਜਣਾ। ਮਾਲਕ ਕਹਿੰਦੇ ਨੇ ਮੁੰਡਾ ਜਦੋਂ ਬਾਹਰ ਵਗ ਗਿਆ ਉਹ ਤੋਂ ਬਾਅਦ ਘਰ ਤਾਂ ਨਵਾਂ ਪਾ ਲਵਾਂਗੇ, ਹੋਰ ਵੀ ਬਣ ਜੂਗਾ ਘਰ ਤਾਂ, ਪਰ ਸੁਪਨਾ ਰਹਿ ਜੂਗਾ ਮੁੰਡੇ ਦਾ, ਸੁਪਨਾ ਵੀ ਹੈ ਜੀ ਤੇ ਬਾਹਰ ਵੀ ਜਾਣਾ, ਕਮਾਈ ਕਰੂਗਾ, ਹੋਰ ਬਣ ਜੂਗਾ ਘਰ ਤਾਂ, ਕੋਈ ਦਿੱਕਤ ਨਹੀਂ ਮਾਲਕ ਕਹਿੰਦੇ ਨੇ। ਬਾਕੀ ਤੁਸੀਂ ਦੇਖ ਰਹੇ ਹੋ ਨੌ ਲੱਖ ਰੁਪਈਆ ਮਾਲਕ ਨੇ ਇੱਕ ਡਿਮਾਂਡ ਕੀਤੀ ਆ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਜੇ ਆਪਾਂ ਗੱਲ ਕਰੀਏ ਥਾਂ ਦੀ ਤਾਂ ਮਾਲਕ ਕਹਿੰਦੇ ਨੇ ਪੰਜ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ, ਜਗ੍ਹਾ ਹੈਗੀ ਆ ਜੀ ਪੰਜ ਮਰਲੇ ਤੇ ਦੋ ਬੈੱਡਰੂਮ ਸੈੱਟ ਆਪਾਂ ਨੂੰ ਮਿਲ ਜਾਣਗੇ। ਜਮਾਂ ਨਵਾਂ ਇਹਨਾਂ ਨੇ ਘਰ ਪਾਇਆਗਾ। ਜੇ ਆਪਾਂ ਸਾਹਮਣੇ ਫਰੰਟ ਦੀ ਗੱਲ ਕਰੀਏ ਤਾਂ ਫਰੰਟ 'ਚ ਤਾਂ ਇਹਨਾਂ ਨੇ ਸਾਰੇ ਕਿਤੇ ਟਾਈਲਾਂ ਲਵਾਈਆਂ ਹੋਈਆਂ, ਇੱਕ ਕੰਮ ਰਹਿੰਦਾ ਇਕੱਲਾ ਜੋੜੀਆਂ ਦਾ ਜੀ। ਜੋੜੀਆਂ ਦਾ ਕੰਮ ਛੱਡ ਕੇ ਬਾਕੀ ਸਾਰਾ ਕੰਮ ਮਾਲਕ ਨੇ ਬਹੁਤ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਚਾਹੇ ਆਪਾਂ ਗੱਲ ਕਰੀਏ ਬਾਥਰੂਮ ਦੀ, ਪਿੱਛੇ ਤੁਸੀਂ ਦੇਖੀ ਸੀਗੀ ਵੀਡੀਓ, ਬਾਥਰੂਮ ਬਹੁਤ ਸ਼ੌਂਕ ਨਾਲ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਸਾਰਾ ਕੰਮ ਆਲਰੇਡੀ ਹੋ ਚੁੱਕਿਆ ਸੀ, ਕੱਲਾ ਜੋੜੀਆਂ ਨੂੰ ਛੱਡ ਕੇ ਸੀ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਟਾਈਲਾਂ ਦਾ ਕੰਮ ਬਹੁਤ ਸੋਹਣਾ ਹੋਇਆਗਾ, ਬਾਹਰੋਂ ਕੰਮ ਬਹੁਤ ਸੋਹਣਾ ਹੋਇਆ ਤੇ ਕੋਠੀ ਜਿਹੜੇ ਹਿਸਾਬ ਨਾਲ ਬਣੀ ਹੋਈ ਹੈ, ਜਿਵੇਂ ਵੀ ਡਿਜ਼ਾਈਨ ਮੰਨ ਲਓ, ਫਰੰਟ ਮੰਨ ਲਓ ਜੀ, ਪੂਰਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਪੌੜੀਆਂ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ, ਉੱਤੇ ਜਾਣ ਵਾਸਤੇ ਗ੍ਰੇਨਾਈਟ ਪੱਥਰ ਲੱਗਿਆ ਹੋਇਆ ਸੀ। ਤੇ ਤੁਹਾਨੂੰ ਕੋਠੀ ਇਹ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਜੀ। ਕਮੈਂਟਸ ਆਪਦਾ ਜਰੂਰ ਕਰਿਆ ਕਰੋ। ਰੇਟ ਕੋਠੀ ਦਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸ ਦਿਓ ਜੀ। ਲੋਬੀ ਨੂੰ ਤੁਸੀਂ ਦੇਖ ਰਹੇ ਹੋ ਜੀ, ਲੋਬੀ ਦੇ ਅੰਦਰ ਦਾ ਕੰਮ ਤੁਸੀਂ ਸਾਰਾ ਇੱਕ ਵਾਰੀ ਆਪਦੀਆਂ ਅੱਖਾਂ ਨਾਲ ਦੇਖੋ ਜੀ। ਬਾਕੀ ਇੱਕ ਪਾਸੇ ਆਪਾਂ ਨੂੰ ਮਿਲੂ ਓਪਨ ਕਿਚਨ, ਰਸੋਈ ਦਾ ਜਿਹੜਾ ਕੰਮ ਹੋਇਆਗਾ ਤੁਸੀਂ ਆਪ ਹੀ ਦੇਖ ਲਓ ਜੀ। ਵਧੀਆ ਸੈਲਫ ਆਪਾਂ ਨੂੰ ਮਿਲ ਜੂਗੀ, ਸੈਲਫ ਤੇ ਗ੍ਰੇਨਾਈਟ ਪੱਥਰ ਲੱਗਿਆ ਹੋਇਆ, ਭਾਂਡੇ ਧੋਣ ਵਾਸਤੇ ਇੱਕ ਪਾਸੇ ਸਿੰਕ ਲੱਗਿਆ ਹੋਇਆ ਸੀ। ਬਾਕੀ ਟੂਟੀਆਂ ਦਾ ਕੰਮ ਵਧੀਆ ਹੋਇਆ।
ਤੇ ਕੰਮ ਤਾਂ ਸਾਰਾ ਮਾਲਕ ਨੇ ਕਰਵਾਈ ਰੱਖਿਆ। ਜਿਹੜਾ ਲੋਬੀ ਦਾ ਮੇਨ ਐਂਟਰੀ ਗੇਟ ਹੈ ਜੀ, ਉਹਨੂੰ ਵੀ ਜੋੜੀ ਲੱਗੀ ਹੋਈ ਹੈ। ਅੰਦਰ ਦੇ ਜਿਹੜੇ ਕਮਰੇ ਨੇ ਉਹਨਾਂ ਨੂੰ ਹਲੇ ਜੋੜੀ ਲੱਗਣ ਵਾਲੀ ਪਈ ਹੈਗੀ। ਬਾਕੀ ਮੇਨ ਗੇਟ ਵੀ ਲੱਗਿਆ ਹੋਇਆ ਤੇ ਬਾਥਰੂਮ ਨੂੰ ਵੀ ਗੇਟ ਲੱਗਣ ਵਾਲਾ ਪਿਆ ਹੈਗਾ ਤੇ ਬਾਹਰ ਇੱਕ ਗੇਟ ਪਿਆ ਤਾਂ ਸੀਗਾ, ਉਹ ਤੁਹਾਨੂੰ ਮਾਲਕ ਦੱਸ ਦੇਣਗੇ ਕਿੱਥੇ ਲੱਗਣਾ ਜੀ ਉਹ। ਬਾਕੀ ਤੁਸੀਂ ਮਾਲਕ ਨੂੰ ਫੋਨ ਕਰ ਲਿਓ, ਮਾਲਕ ਨੂੰ ਪੁੱਛ ਲਿਓ ਵੀ ਜੋੜੀ ਲਵਾ ਕੇ ਦੇਣਗੇ ਜਾਂ ਸਾਨੂੰ ਲਵਾਉਣੀ ਪਊਗੀ। ਤੁਸੀਂ ਆਪਦੀ ਗੱਲ ਕਲੀਅਰ ਜ਼ਰੂਰ ਕਰ ਲਿਓ। ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਵਧੀਆ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲੂਗੀ। ਥੱਲੇ ਜਿਹੜਾ ਟਾਈਲਾਂ ਦਾ ਕੰਮ ਹੋਇਆਗਾ ਉਹ ਤੁਸੀਂ ਦੇਖ ਲਓ। ਬਾਕੀ ਵਿਹੜਾ ਵੀ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲੂਗਾ ਤੇ ਰੇਟ ਵੀ ਪੂਰਾ ਜੱਚਮ ਹੈ ਜੀ, ਪੂਰਾ ਸੋਹਣਾ ਰੇਟ ਹੈ ਜੀ। ਇਸ ਤੋਂ ਘੱਟ ਰੇਟ ਤੇ ਇੰਨੀ ਸੋਹਣੀ ਕੋਠੀ ਤੇ ਇੰਨੀ ਵਧੀਆ ਬਣੀ ਹੋਈ ਆਪਾਂ ਨੂੰ ਨਹੀਂ ਮਿਲਣੀ ਸੀ। ਜਿਹਨੂੰ ਵੀ ਇਹ ਕੋਠੀ ਪਸੰਦ ਆਈ ਹੈ ਜੀ, ਕੋਈ ਜਾ ਕੇ ਜੇ ਦੇਖਣਾ ਚਾਹੁੰਦਾ ਤਾਂ ਮਾਲਕ ਨੂੰ ਇੱਕ ਵਾਰੀ ਫੋਨ ਲਾ ਲਿਓ ਜੀ ਤੇ ਜਾ ਕੇ ਕੋਠੀ ਨੂੰ ਦੇਖ ਸਕਦੇ ਹੋ। ਜੇ ਤੁਹਾਨੂੰ ਇਹ ਕੋਠੀ ਪਸੰਦ ਆਈ ਆ ਤਾਂ ਛੇਤੀ ਕਰਿਓ ਜੀ, ਨਹੀਂ ਤਾਂ ਇਹ ਕੋਠੀ ਵਿਕ ਜਾਣੀ ਹੈ, ਕਿਉਂਕਿ ਰੇਟ ਬਹੁਤ ਘੱਟ ਹੈ, ਨਵੀਂ ਕੋਠੀ ਹੈ, ਕਿਸੇ ਨੇ ਨਹੀਂ ਛੱਡਣੀ ਜੀ। ਤੇ ਜਿਹਨੂੰ ਵੀ ਪਸੰਦ ਆਵੇ, ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਊਗਾ। ਦੋ ਨੰਬਰ ਮਾਲਕ ਨੇ ਦਿੱਤੀ ਹੈ ਜੀ। ਜੇ ਆਪਾਂ ਇਹਨਾਂ ਦੇ ਪਿੰਡ ਦੀ ਗੱਲ ਕਰੀਏ, ਇਹਨਾਂ ਦੇ ਏਰੀਆ ਦੀ ਗੱਲ ਕਰੀਏ ਜੀ, ਇਹਨਾਂ ਦਾ ਖਾਸ ਏਰੀਆ ਜੀ ਨਾਈ ਮਜ਼ਾਰਾ, ਨਾਈ ਮਜ਼ਾਰਾ ਇਹਨਾਂ ਦਾ ਖਾਸ ਏਰੀਆ ਗਾ। ਜੇ ਆਪਾਂ ਗੱਲ ਕਰੀਏ ਤਹਿਸੀਲ ਦੀ ਤਾਂ ਨਵਾਂ ਸ਼ਹਿਰ ਇਹਨਾਂ ਨੂੰ ਤਹਿਸੀਲ ਲੱਗਦੀ ਹੈ, ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ ਸ਼ਹੀਦ ਭਗਤ ਸਿੰਘ ਨਗਰ ਐਸ ਬੀ ਐਸ। ਤੇ ਪੰਜ ਮਰਲਿਆਂ 'ਚ ਕੋਠੀ ਹੈ, ਤੁਹਾਨੂੰ ਜਿਵੇਂ ਕਿ ਪਹਿਲਾਂ ਦੱਸੀ ਸੀਗੀ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ, ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ। ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਇਸ ਕੋਠੀ ਨੂੰ ਤਾਂ ਜਾ ਕੇ ਦੇਖ ਸਕਦੇ ਹੋ ਜੀ। ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਹੋਵੇ ਤਾਂ ਮਾਲਕ ਨੂੰ ਇੱਕ ਵਾਰੀ ਫੋਨ ਲਾ ਲਿਓ ਜੀ। ਨੰਬਰ ਸਕਰੀਨ ਤੇ ਆਪਾਂ ਦੇ ਹੀ ਰੱਖਿਆ ਜੀ, ਪਚੱਤਰ ਦੋ ਸੌ ਅਠਾਹਠ ਬਾਈ ਛੇ ਸੌ ਚਾਲੀ। ਦੂਜਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਛਿਆਲੀ ਤਰੇਹਠ ਛੇ ਸੌ ਉਨੱਤੀ। ਮਾਲਕ ਨਾਲ ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪ ਗੱਲਬਾਤ ਕਰ ਲਿਓ ਜੀ। ਰੇਟ ਤੁਸੀਂ ਫੋਨ ਤੇ ਨਾ ਕਰਿਓ, ਉਹ ਤਾਂ ਜਾ ਕੇ ਦੇਖਿਓ ਜੀ ਪਹਿਲਾਂ ਇੱਕ ਵਾਰੀ ਕੋਠੀ ਨੂੰ। ਜਦੋਂ ਕੋਠੀ ਨੂੰ ਜਾ ਕੇ ਦੇਖ ਲਈ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ। ਪਹਿਲਾਂ ਇੱਕ ਵਾਰੀ ਕੋਠੀ ਨੂੰ ਤੁਸੀਂ ਚੈੱਕ ਕਰੋ ਜੀ, ਆਪਦੀਆਂ ਅੱਖਾਂ ਨਾਲ ਸਾਰਾ ਕੁਝ ਦੇਖੋ ਤੇ ਜਾ ਕੇ ਤਸੱਲੀ ਕਰੋ ਤੇ ਉਹ ਤੋਂ ਬਾਅਦ ਜਦੋਂ ਪਸੰਦ ਆਉਂਦੀ ਹੈ ਉਹ ਤੋਂ ਬਾਅਦ ਫਾਈਨਲ ਰੇਟ ਮੁਕਾ ਲਿਓ ਜੀ। ਮਾਲਕ ਕਹਿੰਦੇ ਨੇ ਇੱਕ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਤੇ ਜਾ ਕੇ ਤੁਸੀਂ ਦੇਖੋਗੇ ਨਾਲੇ ਤਾਂ ਤੁਹਾਨੂੰ ਗਲੀ ਦਾ ਪਤਾ ਲੱਗ ਜੂ ਕਿੰਨੇ ਕੁ ਗਲੀ ਹੈ ਜੀ। ਬਾਕੀ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਹੀ ਗਈ ਸੀਗੀ ਜਿਹੜਾ ਰਸਤਾ ਲੱਗਦਾ, ਜਿਹੜੀ ਗਲੀ ਲੱਗਦੀ ਹੈ ਜੀ। ਨੌ ਲੱਖ ਦੇ ਵਿੱਚੋਂ ਵੀ ਰੇਟ ਘਟਾ ਕੇ ਮਾਲਕ ਨੇ ਵੇਚਣੀ ਹੈ। ਸਰਕਾਰੀ ਟੂਟੀ ਮਿਲ ਜੂਗੀ ਪਾਣੀ ਵਾਸਤੇ ਤੇ ਟੁੱਲੂ ਪੰਪ ਮਿਲ ਜੂਗਾ ਜੀ ਪਾਣੀ ਵਾਸਤੇ ਜੀ, ਟੂਟੀ ਤੇ ਜਿਹੜਾ ਲੱਗਿਆ ਹੋਇਆਗਾ। ਬਾਕੀ ਤੁਸੀਂ ਜਾਓ, ਨਾਈ ਮਜ਼ਾਰਾ ਇਹਨਾਂ ਦਾ ਪਿੰਡ ਹੈ, ਛੇਤੀ ਜਾਓ ਜੀ। ਜਿਹਨੇ ਵੀ ਕੋਠੀ ਦੇਖਣੀ ਹੈ, ਖਰੀਦਣੀ ਹੈ, ਕੋਈ ਹੋਵੇ ਚਾਹਵਾਨ ਖਰੀਦਣ ਦਾ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕੋਠੀ ਜੇ ਪਸੰਦ ਆਈ ਆ ਤਾਂ ਛੇਤੀ ਕਰਿਓ, ਮਾਲਕ ਨੂੰ ਫੋਨ ਕਰਨ ਸਾਰ ਵਗ ਜਾਓ ਤੇ ਕੋਠੀ ਦੀ ਫਾਈਨਲ ਡੀਲ ਤੁਸੀਂ ਜਾ ਕੇ ਬਹਿ ਕੇ ਰੇਟ ਮੁਕਾ ਕੇ ਕਰ ਲਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਅਸੀਂ ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤਾਂ ਆਪਣੇ ਕੋਲ ਇੱਕ ਵੀਡੀਓ, ਕੁਝ ਕੁ ਫੋਟੋਆਂ ਤੇ ਜਾਣਕਾਰੀ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਵੱਟਸਅੱਪ ਨੰਬਰ ਆਪਣਾ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਗਾ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਹੈ ਜੀ, ਉਹ ਤੇ ਕੋਈ ਜਾਣਕਾਰੀ ਨਹੀਂ ਮਿਲਣੀ। ਉਹ ਜਿਹੜਾ ਉੱਤੇ ਨੰਬਰ ਵਾਰ-ਵਾਰ ਦਿੱਤਾ ਹੋਇਆ ਚੱਲਦਾ ਰਹਿੰਦਾ ਜਿਹੜਾ, ਉਹ ਸਿਰਫ ਐਡ ਕਰਵਾਉਣ ਵਾਸਤੇ ਹੈ। ਜਿਵੇਂ ਕੋਠੀ ਘਰ ਮਕਾਨ ਤੁਸੀਂ ਵੇਚਣਾ, ਉਸ ਨੰਬਰ ਤੇ ਭੇਜ ਸਕਦੇ ਹੋ। ਆਪਾਂ ਨੂੰ ਨਾ ਤਾਂ ਕੋਈ ਹੈਲੋ ਲਿਖ ਕੇ ਭੇਜਣ ਦੀ ਲੋੜ ਹੈ ਜੀ, ਨਾ ਕੋਈ ਮੈਸੇਜ ਕਰਕੇ ਕੋਈ ਪੁੱਛਣ ਦੀ ਲੋੜ ਹੈ। ਬਸ ਵੀਡੀਓ ਬਣਾਓ, ਭੇਜੋ। ਕੋਈ ਕਮੀ ਪੇਸ਼ੀ ਰਹੂਗੀ ਤਾਂ ਅਸੀਂ ਆਪਣੇ ਆਪ ਤੁਹਾਨੂੰ ਫੋਨ ਕਰ ਲਾਂਗੇ, ਜਿਹੜੀ ਕਮੀ ਪੇਸ਼ੀ ਹੋਊਗੀ ਤੁਹਾਨੂੰ ਦੱਸ ਦਾਂਗੇ। ਤੁਸੀਂ ਬਸ ਵੀਡੀਓ ਬਣਾ ਕੇ ਭੇਜ ਦਿਓ, ਜਿਵੇਂ ਕਿ ਇਹਨਾਂ ਨੇ ਆਪਣੇ ਕੋਲੇ ਵੀਡੀਓ ਬਣਾ ਕੇ ਭੇਜੀ ਹੋਈ ਹੈ ਤੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੇ ਹੀ ਦਿੱਤੀ ਜੀ। ਮਾਲਕ ਦੁਆਰਾ ਸਾਰੀ ਜਾਣਕਾਰੀ ਦੱਸੀ ਹੋਈ ਹੈ ਜੀ, ਮਾਲਕ ਦੁਆਰਾ ਆਪਣੇ ਕੋਲੇ ਵੀਡੀਓ ਭੇਜੀ ਹੋਈ ਹੈ। ਆਪਣਾ ਕੰਮ ਸਿਰਫ ਐਡ ਕਰਨ ਦਾ ਸੀ, ਤੁਹਾਨੂੰ ਦਿਖਾਉਣ ਦਾ ਸੀ, ਤੇ ਤੁਸੀਂ ਗੱਲਬਾਤ ਕਰਨੀ ਹੈ, ਰੇਟ ਕਰਨਾ, ਲੈਣ ਦੇਣ ਕਰਨਾ, ਉਹ ਤੁਸੀਂ ਮਾਲਕ ਨਾਲ ਗੱਲਬਾਤ ਕਰਕੇ ਰੇਟ ਮੁਕਾ ਕੇ ਆਪਦੀ ਪੂਰੀ ਤਸੱਲੀ ਕਰਕੇ ਫਿਰ ਕਰਨਾ ਜੀ। ਬਾਕੀ ਵੀਡੀਓ ਜੇ ਵਧੀਆ ਲੱਗੀ ਹੈ, ਪਸੰਦ ਆਈ ਹੈ, ਜ਼ਰੂਰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market. ਤੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਚੈਨਲ ਤੇ ਪਹੁੰਚੇ ਹੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਜਿੰਨੇ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ ਜੀ, ਤੇ ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ। ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਿਆ ਕਰਾਂਗੇ, ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾ ਕਰੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ ਜੀ। ਤੇ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਮੈਂਟ ਕਰ ਦਿਓ ਵੱਧ ਤੋਂ ਵੱਧ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਸਾਰੇ ਕਮੈਂਟ ਜ਼ਰੂਰ ਕਰਿਓ ਆਪਦਾ ਚੰਗਾ ਜਾਂ ਵਧੀਆ ਜਾਂ, ਸਾਰੇ ਜਣੇ ਲਾਈਕ ਵੀ ਕਰਿਓ ਜੀ। ਤੇ ਇੱਕ ਵਾਰੀ ਚੈੱਕ ਕਰ ਲਓ, ਜਿਹਨੇ Subscribe ਨਹੀਂ ਕੀਤਾ Subscribe ਕਰ ਦਿਓ ਚੈਨਲ ਨੂੰ, ਤੇ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਵੀਡੀਓ ਬਾਰੇ ਵੀ ਤੇ ਕੋਠੀ ਬਾਰੇ ਵੀ, ਕੋਠੀ ਦੇ ਰੇਟ ਬਾਰੇ ਵੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਅਗਲੀ ਵੀਡੀਓ 'ਚ ਤੁਹਾਨੂੰ ਘਰ ਕੋਠੀ ਮਕਾਨ ਕਿਹੜੇ ਏਰੀਆ 'ਚੋਂ ਚਾਹੀਦਾਗਾ ਦੱਸੋ ਮੈਨੂੰ, ਕਿੰਨੇ ਕੁ ਰੇਟ ਤੱਕ ਚਾਹੀਦਾ, ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਂਗੇ ਜਲਦੀ ਤੋਂ ਜਲਦੀ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ, ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।